ਆਪ ਪੀ ਲੋ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਕੀ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਕਰਿਆ ਇਹੋ ਜਿਹੀਆਂ ਰੇਪਾਈਆਂ ਇਹਦੇ ਵਿੱਚ ਦੇਖੋ ਇੰਨੀ ਜੂਰੀਆ ਰੇਪਾਉ ਥੋੜੀ ਨਹੀਂ 3-4 ਥੱਲੇ ਜੂਰੀਆ ਰੇਪਾਉ ਦੇ ਵਿੱਚ ਫੇਰ ਦੇਖੋ ਇਹ ਤੂਟ ਕੇ ਦੇਖਦੇ ਜੇ ਕੱਦ ਬਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋਣ ਦੁੱਧ ਪੀਣਿਆ ਨਾ ਵੀ ਹਾਂ ਜੇ ਕੋ ਖੰਨ ਨਯਮ ਬਲਕ ਸ਼ੀਟ ਦਾ ਹੋਰ ਆਪਾਂ ਰੰਗ ਭਰਨਗੇ ਹਨੇ ਉੱਤੇ ਫੁਲਕੀਆਂ ਵਗੈਰਾ ਚਾਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਫਰੈਂਕ ਖੋਲਦੇ ਆਪਾਂ ਉਹਦਾ ਇਲੋਜੀ ਹੁੰਦੀ ਹੈ ਜੀ ਨਿੰਬੂ ਵਾਲੀ ਦੇਖੋ ਐਸ ਨੂੰ ਕੋਲ ਹੈ ਕਿ ਜਿੱਕਰ ਇਹ ਦੂਰ-ਗੇ-ਗੇ ਦੇਖੋ ਇਹ ਕਰੂਗਾ ਜੀ ਅੰਤ ਤੱਕ ਵੀਡੀਓ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾ ਕੀ ਰਿਹਾ ਹੁਣ ਇਹ ਅੱਖਾਂ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਵੇਖੋ ਇਹ ਤਾਂ ਕੀ ਹੋਰ ਪਾ ਰਹੇ ਹੈ ਚਲੋ ਆਇਕੋ ਹੋਰ ਜ਼ਹਿਰ ਪਾਤਾ ਜੂਰੀੀ ਧੋਕੇ ਦਾ ਅਗਲਾ ਜ਼ਹਿਰ ਹੈ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆਲੋ ਫੀਲਰ ਕਰਦੇ ਨੇ ਅਜੇ ਹੋਰ ਦੇਖੋ ਜੀ ਨੇ ਜੇ ਇੱਥੇ ਹੀ ਖੜਦਾ ਹੈ ਇਹ ਆ ਦੇਖੋ ਇਹ ਲੋ ਜੀ ਆ ਰੰਗ ਫਾਤਰੀ ਵਿੱਚ ਮੋੜ ਰਿਹਾ ਇਹ ਲੋ ਦੇਖੋ ਆ ਰੰਗ ਮਲਾਤਾ ਕੋਈ ਰੰਗ ਇਹਦਾ ਹੋਰ ਫੀਲਰ ਰੰਗ ਕਰਤਾ ਲਾਲ ਫੀਲਰ ਕਰਤਾ ਰੰਗ-ਪਰੰਗ ਕਰ ਲੋ ਦੇਖ ਲੋ ਦੇਖ ਲੋ ਤੁਸੀਂ ਇਹ ਲਓ ਇਹ ਦੂਹ ਵਾਹ ਲਓ ਜੀ ਹੁਣ ਇਹਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਕੇ ਹੋਂਦ ਦਾ ਦੇਖੋ ਉਹ ਲੱਗਿਆ ਹੈ ਅਕੇ ਪੈਣ ਜਾ ਕੇ ਦੇਖ ਕਰੋ ਤੁਸੀਂ ਕੀ ਕਰ ਰਹੇ ਨੇ ਦੇਖ ਕਰੋ ਤੁਸੀਂ ਆ ਦੇਖੋ ਲਓ ਇਹ ਇਹ ਲਓ ਇਹ ਹੁਣ ਤੁਹਾਡੀ ਇੱਕ ਭਰਾਵੋ ਜਿਹੜੀਆਂ ਆਪਾਂ ਬੱਚਿਆਂ ਨੂੰ ਪੁਰਕੀਆਂ ਖਵਾਉਣੀ ਆ ਪੁਰਕੀਆਂ ਤਿਆਰ ਹੋ ਗਈਆਂ ਆ ਦੇਖ ਲਓ ਤੁਹਾਡੀ ਸਿਹਤ ਦਾ ਕਿੰਨਾ ਫਲਵਾੜ ਹੋਇਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਆਕੇ ਇਹਨਾਂ ਦੇ ਪੋਕਟ ਵਿੱਚ ਲੱਜਾ ਆਪਣੇ ਜਿਹੜੇ ਬੱਚੇ ਨੇ ਪਿੰਡਾਂ ਦੀਆਂ ਦਤਾਂ ਤੋਂ ਸਾਮਾਨ ਜਿਆਦਾ ਮਿਲਦਾ ਭਰਾ ਉਹ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਪਤਾਨਾਂ ਤੋਂ ਇਹ ਸਾਮਾਨ ਮਿਲਦਾ ਹੈ ਬੱਚੇ ਆਪਣੇ ਆ ਪੈਸੇ ਦੇਦੇ ਨੇ ਉੱਥੇ ਜਾ ਕੇ ਖਾਂਦੇ ਨੇ ਆ ਦੇਖੋ ਪੈਕਟ ਤਿਆਰ ਹੋ ਗਿਆ ਦੇਖ ਲਓ ਡੁਪਲੀਕੇਟ ਫੁੱਲ ਖੀਰ ਤੁਹਾਡੇ ਸਾਹਮਣੇ ਤਿਆਰ ਹੋ ਗਈ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ ਧੰਨਵਾਦ